ਗੈਰੀ ਇੱਧਰ ਮੇਰੀਆਂ ਅੱਖਾਂ 'ਚ ਅੱਖਾਂ ਪਾ, ਅੱਖਾਂ 'ਚ ਅੱਖਾਂ। ਦੂਜੇ ਨੰਬਰ ਵਾਲਾ ਕਾਠਿਆਵਾੜੀ ਕੰਨ, ਤੀਜੇ ਲੋਕ ਗੋਲਡਨ ਰੌਕ ਵਾਲਾ। ਕੀ ਪੰਜਾਬ ਸ਼ਿੰਗਾਰ ਦੇ ਕੰਨਾਂ 'ਚੋਂ ਜੇ ਇੱਕ ਨੰਬਰ ਵੀ ਪੰਜਾਬ ਸ਼ਿੰਗਾਰ ਦਾ ਕੱਟ ਜੇ, ਓਏ ਇਸੇ ਕੰਨਾਂ ਤੇ ਤਾਂ ਗਰਦਨ ਦੇ ਫੈਨ ਨੇ ਦੁਨੀਆ।
ਤੁਸੀਂ ਇਹ ਕਮੀ
ਚਲੋ ਇੱਕ ਨੰਬਰ ਕੱਟ ਗਿਆ ਵੀ ਪੰਜਾਬ ਸ਼ਿੰਗਾਰ ਭਾਰਾ ਕਰ ਲਿਆ ਇਹਨਾਂ ਨੇ, ਵੀ ਪੰਜਾਬ ਸ਼ਿੰਗਾਰ ਦੀ ਸੇਵਾ ਵੱਧ ਕਰਤੀ, ਹੋ ਜਾਂਦਾ। ਇੱਕ ਨੰਬਰ ਕੱਟ ਗਿਆ ਤਾਂ ਦੂਜੇ ਤੇ ਆ ਜਾਂਦਾ। ਇੱਕ ਤਾਂ ਫਿਰ ਉਹਦਾ ਵੀ ਕੱਟ ਰਿਹਾ ਨਾ ਪੈਟਰਨ ਉਹ ਚੋਂ। ਚਲੋ ਇੱਕ ਇਹਦਾ ਭਾਰੇ ਦਾ ਕੱਟ ਲਿਆ, ਇੱਕ ਉਹਦਾ ਪੈਟਰਨ ਦਾ ਕੱਟ ਲਿਆ। ਕਹਿੰਦੇ ਵੀਡੀਓ ਕੱਢ ਜਿਹੜੀ ਉਹ ਪਠਾਨ ਦੇ ਮੂਹਰੇ ਲਾਇਆ। ਹੁਣ ਤੁਸੀਂ ਵੀਰੇ ਉਹ ਤਾਂ ਹੈ ਨਹੀਂ, ਘੋੜਾ ਜਦੋਂ ਲਿੱਦ ਕਰਦਾ ਨਾ, ਲਿੱਦ ਕਰਨ ਲੱਗਿਆ ਘੋੜਾ ਪਿਛਲੀਆਂ ਜਿਹੜੀਆਂ ਲੱਤਾਂ ਨੇ ਉਹ ਬੈਂਡ ਪਾ ਲੈਂਦਾ।
ਹੂੰ ਅੱਛਾ,
ਠੀਕ ਆ। ਜਦੋਂ ਪਰਫਾਰਮ ਕਰਦਾ ਘੋੜਾ, ਇਹਨਾਂ ਨੇ ਸੈਕੰਡ ਪਠਾਨ ਦੇ ਮੂਹਰੇ ਘੋੜਾ ਲਿਆਂਦਾ, ਤਾਂ ਤੁਸੀਂ ਧਿਆਨ ਨਾਲ ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਘੋੜੇ ਨੇ ਪਿਛਲੀਆਂ ਲੱਤਾਂ ਹੀ ਜੇ ਜਾਨ ਹੀ ਨਹੀਂ ਹੁੰਦੀ, ਜਿਵੇਂ ਪਿਛਲੀਆਂ ਲੱਤਾਂ ਹੀ ਨਹੀਂ ਚੱਕੀਆਂ।
ਅੱਛਾ,
ਠੀਕ ਆ, ਪਰਫਾਰਮ ਹੀ ਨਹੀਂ ਕਰਿਆ। ਉਹ ਤਾਂ ਜਿਵੇਂ ਪਹਿਲਾਂ ਹੀ ਤੈਅ ਸੀ, ਜਿਵੇਂ ਘੋੜਾ ਲਿੱਦ ਕਰਦਾ ਹੁੰਦਾ ਖੜਾ, ਘੋੜਾ ਤੇ ਸਾਰੇ ਚੰਗੇ ਆ, ਪਰ ਪੰਜਾਬ ਸ਼ਿੰਗਾਰ ਨੇ ਲੋੜ ਤੋਂ ਜ਼ਿਆਦਾ ਪਰਫਾਰਮ ਕਰਿਆ।
ਅੱਛਾ,
ਇਹ ਤਾਂ ਬਾਹਰੋਂ ਚੀਕਾਂ ਪਵਾਉਣਾ ਆਉਂਦਾ ਸੀ, ਇਹ ਕਿਹੜਾ ਖੜਿਆ।
ਫਿਰ ਵੀ ਅੱਠਵੇਂ ਨੰਬਰ ਤੇ।
ਹਾਂ, ਪੂੰਛ ਇਹਦੀ ਐ ਰਹੀ ਆ, ਕੰਨ ਇਹਦੇ ਐ ਰਹੇ ਨੇ, ਅੱਗ ਦੀ ਨਾਲੇ ਬਣਿਆ ਰਿਹਾ ਐਟੀਟਿਊਡ ਚ।
ਹੂੰ ਹੂੰ ਹੂੰ
ਯਾਰ ਤੁਸੀਂ ਅੱਖਾਂ ਤਾਂ ਨਹੀਂ ਤੁਹਾਡੀਆਂ ਫੁੱਟੀਆਂ, ਘੋੜੇ ਦੇਖਦੇ ਆ ਸਾਹਮਣੇ। ਚਲੋ ਇੱਕ ਨੰਬਰ ਕੱਟ ਗਿਆ ਕਹਿਤਾ ਘੋੜਾ, ਪਰ ਫਿਰ ਦੂਜੇ ਤੇ ਆ ਜਾਂਦਾ। ਇੱਕ ਤਾਂ ਅਸੀਂ ਦੱਸੀ ਜਾਂਦੇ ਵੀ ਪੰਜਾਬ ਸਿੰਘ ਸਾਹਿਬ ਅੱਜ ਦਾ ਮੱਥਾ ਅੱਖਾਂ ਨਾਲੋਂ ਉੱਚਾ ਹੈ ਤੇ ਪੈਰ ਨੋਜ ਹੈ ਤੇ ਪਛਾੜਾ ਅਗਾੜੇ ਨਾਲੋਂ ਮਾੜਾ ਹੈ, ਤੇ ਉਹਨਾਂ ਨੇ ਪੰਜਾਬ ਸ਼ਿੰਗਾਰ ਦੇ ਜੇ ਤੁਸੀਂ ਇਦਾਂ ਮੱਥ ਕੇ ਸਾਡਾ ਨੁਕਸਾਨ ਕਰੋਗੇ, ਫਿਰ ਤਾਂ ਅਸੀਂ ਚੈਲੰਜ ਕਰਦੇ ਆ।
ਹੂੰ ਹੂੰ
ਮੈਂ ਪੰਜਾਬ ਸ਼ਿੰਗਾਰ ਵੀ ਨਹੀਂ ਲਿਆਉਂਦਾ, ਮੈਂ ਉਹ ਤੋਂ ਬਿਨਾਂ ਇੱਕ ਘੋੜਾ ਹੋਰ ਲਿਆਉਂਗਾ, ਸਰਕਾਰੀ ਸ਼ੋਅ ਰੱਖ ਲਓ। ਗੈਰੀ ਨੂੰ ਚੈਲੰਜ ਆ, ਤੇਰੇ ਵੀ ਸਾਰੇ, ਪੂਰੇ ਇੰਡੀਆ ਦੇ ਵੀ ਸਾਰੇ ਲੈ ਆਇਓ, ਮੈਂ ਇੱਕੇ ਲਿਆਉਂਗਾ, ਜਿੱਤ ਕੇ ਲੈ ਜਾਓ।
ਬਾਬਾ ਜੀ ਦਿਲ ਦੁਖਿਆ ਉਦਣ?
ਦਿਲ ਤਾਂ ਦੁਖਣਾ ਹੀ ਆ ਜੀ, ਦਿਲ ਕਿਹਦਾ ਨਾ ਦੁਖੇ ਜਦ ਐ ਉਂਗਲਾਂ 'ਚ ਬਦਾਮ ਸ਼ਹਿਦ ਖਵਾਏ ਹੋਣ।
ਉਦਣ ਦਿਲ ਦੁਖਿਆ?
ਤੇ ਸੇਵਾ ਉਨੱਤੀ ਘੰਟਿਆਂ ਬਾਅਦ ਘੋੜਾ ਖੁੱਲਿਆ ਜੀ, ਖਰਖਰਾ ਮਾਰਨ ਲੱਗਿਆ ਨਾ। ਅੱਠ ਬੰਦੇ ਸੀਗੇ ਦਿਹਾੜੀ ਤੇ, ਹਜ਼ਾਰ ਹਜ਼ਾਰ ਰੁਪਏ ਦਿਹਾੜੀ ਤੇ, ਦੋ ਲੱਗਦੇ ਸੀ, ਦੋ ਅੜੀਆਂ ਦੋ ਲੱਗਦੇ, ਉਨੱਤੀ ਘੰਟੇ ਲਗਾਤਾਰ ਚੱਲਿਆ। ਉਹ ਵੀ ਤਰਸ ਆ ਗਿਆ ਘੋੜੇ ਤੇ। ਮੈਂ ਕਿਹਾ ਯਾਰ ਲਿਬੜਦਾ ਲਿਬੜਦੇ ਖੋਲੋ ਬਾਰੇ ਪੰਜਾਬ ਪੁੱਤ, ਮੈਂ ਕਿਹਾ ਲਿਬੜੀ ਨਾ ਯਾਰ।
ਹੂੰ
ਘੋੜਾ ਨਹੀਂ ਬੈਠਿਆ ਜੀ ਪੰਜ ਦਿਨ, ਆ ਕੇ ਘੋੜਾ ਬੈਠਿਆ।
ਅੱਛਾ,
ਜਿਹੜੇ ਕਹਿੰਦੇ ਘੋੜਾ ਬਹਿੰਦਾ ਨਹੀਂ, ਘੋੜੇ ਸਾਰੇ ਬਹਿੰਦੇ ਹੁੰਦੇ।
ਹੂੰ
ਘੋੜੇ ਜਦੋਂ ਰਾਤ ਹੁੰਦੀ ਆ ਸਕੂਨ ਮਿਲਦਾ, ਸਾਰੇ ਘੋੜੇ ਘੋੜੀਆਂ ਬਹਿੰਦੀਆਂ ਹੁੰਦੀਆਂ। ਸੋ ਇੰਨੀਆਂ ਕੁ ਬੇਨਤੀਆਂ ਸੀ ਜੀ। ਦੁਨੀਆ ਜਿਹੜੀ ਮੈਂ ਦੁਨੀਆ ਤੇ ਸਭ ਤੋਂ ਵੱਡੀ ਅਦਾਲਤ ਲੋਕ ਅਦਾਲਤ ਮੰਨਦਾ, ਲੋਕਾਂ ਦੀ ਅਦਾਲਤ ਦੇ ਵਿੱਚ ਸੌ ਪਰਸੈਂਟ ਜੀ, ਸੌ ਪਰਸੈਂਟ ਜੀ, ਸੌ ਪਰਸੈਂਟ।
ਦੇਖੋ ਲੋਕਾਂ ਦਾ ਤਾਂ ਪਿਆਰ ਤੁਹਾਨੂੰ ਮਿਲਿਆ ਹਨਾ, ਲੋਕ ਲੋਕਾਂ ਨੇ ਬੜਾ ਸੋਸ਼ਲ ਮੀਡੀਆ ਤੇ ਗਾਹ ਪਾਤਾ ਹਨਾ ਇੱਕ ਤਰੀਕੇ ਨਾਲ।
ਦੁਬਾਰਾ ਜਿਹੜੇ ਸਾਨੂੰ ਚੈਲੰਜ ਕਰਦੇ ਆ, ਅਸੀਂ ਉਹ ਚੈਲੰਜ ਨੂੰ ਕਬੂਲ ਕਰਦੇ ਆ। ਜੇ ਤਾਂ ਪੰਜਾਬ ਸ਼ਿੰਗਾਰ ਨਾਲ ਲਿਖਣਾ ਮੱਥਾ ਲਾਉਣਾ ਤਾਂ ਸੱਤੇ ਦੁਬਾਰੇ ਬੁਲਾ ਲਓ, ਵੀਹ ਲੱਖ ਰੁਪਏ ਖਰਚਾ ਕਰੂੰਗਾ ਮੈਂ, ਲਿਆਓ ਸਾਹਿਬ ਨੂੰ।